ਸਤਿ ਸ਼੍ਰੀ ਅਕਾਲ। Dastak ਨਾਲ ਜੁੜੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਮੈਨੂੰ ਸੁਣਦੇ ਹੋ, ਵੇਖਦੇ ਹੋ ਤੇ ਫਿਰ ਮੈਨੂੰ ਵੀ ਹੁੰਦਾ ਕਿ ਮੈਂ ਹੁਣ ਰੋਜ਼ ਨਵੀਂ ਗੱਲ ਕੋਈ ਤੁਹਾਡੇ ਨਾਲ ਸਾਂਝੀ ਕਰਿਆ ਕਰਾਂ। ਤੁਸੀਂ ਓਵਰਥਿੰਕ ਕਰਦੇ ਹੋ? ਮੈਂ ਬਹੁਤ ਕਰਦੀ ਹਾਂ। ਤੇ ਪਰ ਇਸ ਓਵਰਥਿੰਕ ਦੇ ਜਿਹੜੇ ਨੁਕਸਾਨ ਹੈ ਨਾ, ਉਹ ਵੀ ਉਹਨੂੰ ਹੀ ਪਤਾ ਹੁੰਦਾ ਜਿਹਨੂੰ ਓਵਰਥਿੰਕ ਕਰਨ ਦੀ, ਐਵੇਂ ਹੀ ਸੋਚਣ ਦੀ, ਫਾਲਤੂ ਸੋਚਣ ਦੀ ਬਿਮਾਰੀ ਲੱਗੀ ਹੁੰਦੀ ਆ। ਕਈ ਵਾਰ ਮੈਨੂੰ ਲੱਗਦਾ ਹੁੰਦਾ ਕਿ ਮੈਂ ਉਹਨਾਂ ਚੀਜ਼ਾਂ ਬਾਰੇ ਸੋਚੀ ਜਾਂਦੀ ਹਾਂ ਜਿਨ੍ਹਾਂ ਦਾ ਮੇਰੀ ਜ਼ਿੰਦਗੀ 'ਚ ਕੋਈ ਹੈ ਹੀ ਨਹੀਂ, ਵਾਸਤਾ ਹੀ ਹੈ ਨਹੀਂ। ਕਿਸੇ ਨੇ ਕੁਛ ਕਹਿ ਦਿੱਤਾ ਤੇ ਸੋਚਣ ਲੱਗ ਪੈਣਾ, ਹਾਏ ਇਹਨੇ ਐਂ ਕਿਉਂ ਕਿਹਾ। ਕਿਸੇ ਨੇ ਕੁਛ ਉਹ ਉੱਦਾਂ ਹੀ ਜਿਵੇਂ ਟਾਂਚਾਂ ਜਿਹੀਆਂ ਮਾਰਦੇ ਆ, ਉੱਦਾਂ ਕਹਿ ਦੇਣਾ, ਫੇਰ ਮੈਂ ਸੋਚੀ ਜਾਣਾ। ਕਿਸੇ ਨੇ ਕਹਿ ਦੇਣਾ, ਨਹੀਂ ਇਹ ਤੂੰ ਨਹੀਂ ਕਰ ਸਕਦੀ, ਇਹ ਨਾ ਤੇਰੇ ਇੱਦਾਂ ਤੇਥੋਂ ਨਹੀਂ ਹੋਣਾ, ਫੇਰ ਸੋਚੀ ਜਾਣਾ। ਤੇ ਇਹ ਸਾਰਾ ਕੁਛ ਜਦੋਂ ਮੈਂ ਸੋਚ ਸੋਚ ਕੇ, ਜਦੋਂ ਮੈਨੂੰ ਲੱਗਿਆ ਵੀ ਮੇਰੇ 'ਤੇ ਇਹਦਾ ਬਹੁਤ, ਜਿਹਨੂੰ ਪੰਜਾਬੀ 'ਚ ਨਹੀਂ ਕਹਿੰਦੇ ਵੀ ਮਾਰੂ ਅਸਰ ਹੁੰਦਾ, ਮਾਰੂ ਪ੍ਰਭਾਵ ਹੁੰਦਾ, ਤੇ ਮੈਨੂੰ ਲੱਗਿਆ ਵੀ ਹੁਣ ਮੈਂ ਆਪਦੇ ਆਪ ਨੂੰ ਇਸ ਚੀਜ਼ 'ਚੋਂ ਬਾਹਰ ਕੱਢ ਲਿਆ, ਬਿਲਕੁਲ ਸੋਚਣਾ ਬੰਦ ਕਰਤਾ ਉਹਨਾਂ ਫਾਲਤੂ ਚੀਜ਼ਾਂ ਬਾਰੇ। ਹਾਂ, ਸੋਚੋ ਆਪਦੇ ਲਈ ਕਿ ਮੇਰੇ ਲਈ ਅੱਜ ਮੈਂ ਆਹ ਕੀਤਾ, ਕੱਲ੍ਹ ਮੈਂ ਕੀ ਕਰਨਾ, ਮੇਰੇ ਲਈ ਕੀ ਬੈਟਰ ਆ, ਉਹਦੇ ਲਈ ਸੋਚੋ, ਹੋਰ ਸੋਚੋ ਆਪਦੇ ਆਪ ਨੂੰ ਵਧੀਆ ਐਸਟੈਬਲਿਸ਼ ਕਰਨ ਲਈ, ਆਪਦੇ ਆਪ ਨੂੰ ਵਧੀਆ ਕਾਮਯਾਬੀ ਦੇ ਰਾਹ 'ਤੇ ਪਾਉਣ ਲਈ। ਪਰ ਉਹਨਾਂ ਚੀਜ਼ਾਂ 'ਚੋਂ ਬਾਹਰ ਆ ਜਾਓ। ਤੁਸੀਂ ਸੋਚਿਓ, ਇਸ ਗੱਲ ਨੂੰ ਸਮਝਿਓ, ਸੋਚਣਾ ਵੀ ਨਹੀਂ, ਸਮਝਣਾ ਵੀ ਜਦੋਂ ਅਸੀਂ ਕਿਸੇ ਬਾਰੇ ਨਾ, ਕਿਸੇ ਵੀ ਚੀਜ਼ ਬਾਰੇ ਓਵਰਥਿੰਕ ਕਰੀ ਜਾਂਦੇ ਹਾਂ, ਸੋਚੀ ਜਾਂਦੇ ਹਾਂ, ਤਾਂ ਉਹ ਚੀਜ਼ ਨਾ ਪੋਜ਼ੀਟਿਵ ਨਹੀਂ ਹੋਊਗੀ। ਅਸੀਂ ਹਮੇਸ਼ਾ ਨੈਗੇਟਿਵ ਚੀਜ਼ਾਂ ਬਾਰੇ ਸੋਚਦੇ ਹਾਂ। ਜੇ ਕਿਸੇ ਨੇ ਆਪਾਂ ਨੂੰ ਕੋਈ ਚੰਗਾ ਕਿਹਾ ਕਿ ਸਲਾਹ ਤਾਂ ਆਪਾਂ ਪ੍ਰਾਊਡ ਜਿਹਾ ਫੀਲ ਕਰਦੇ ਹਾਂ ਵੀ ਹਾਂ ਠੀਕ ਆ, ਪਰ ਆਪਾਂ ਓਵਰਥਿੰਕ ਕੀ ਕਰਦੇ ਹਾਂ ਕਿਸੇ ਨੈਗੇਟਿਵ ਚੀਜ਼ ਲਈ, ਨੈਗੇਟਿਵ ਸਿਚੁਏਸ਼ਨ 'ਚ। ਫਿਰ ਉਹ ਆਪਾਂ ਸੋਚਦੇ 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 ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਣਾ ਕਿੰਨਾ ਟਾਈਮ ਨਿਕਲ ਗਿਆ ਜਾਂ ਆਪਾਂ ਉੱਥੇ ਹੀ ਬੈਠੇ ਰਹੇ ਹਾਂ, ਆਪਾਂ ਆਪਦੇ ਆਲੇ ਦੁਆਲੇ ਕਿੰਨੀ ਮਤਲਬ ਨੈਗੇਟਿਵਿਟੀ ਇਕੱਠੀ ਕਰ ਲਈ ਤੇ ਉਹਦਾ ਆਪਾਂ ਨੂੰ ਹਾਸਲ ਕੀ ਹੋਇਆ? ਕੱਖ ਵੀ ਨਹੀਂ। ਉਹਦਾ ਆਪਾਂ ਨੂੰ ਓਵਰਥਿੰਕ ਕਰਕੇ ਕਿਸੇ ਬਾਰੇ ਜਿਹਦਾ ਉਹਨੂੰ ਪਤਾ ਵੀ ਨਹੀਂ, ਕਹਿਣ ਵਾਲਾ ਤਾਂ ਪਤਾ ਨਹੀਂ ਕਹਿ ਕੇ ਗੱਲ ਕਿੱਥੇ ਬੈਠਾ ਹੋਣਾ, ਕਿੱਥੇ ਚਲਾ ਗਿਆ, ਉਹਦੇ ਚਿੱਤ ਚੇਤੇ ਵੀ ਨਹੀਂ ਹੋਣਾ। ਤੇ ਸਾਡੇ ਵਰਗੇ, ਮੇਰੇ ਵਰਗੇ ਜਿਹੜੇ ਮੂੜ ਮੱਤੇ, ਮੈਂ ਕਹਿੰਦੀ ਹਾਂ ਵੀ ਉਹਨੂੰ ਸੋਚੀ ਜਾਣਾ, ਸੋਚੀ ਜਾਣਾ। ਤੇ ਇਹ ਤੁਸੀਂ ਸੋਚਣਾ ਬੰਦ ਕਰੋ। ਅੱਜ ਤੁਹਾਡੇ ਨਾਲ ਇਹ ਗੱਲ ਮੈਂ ਕਰ ਰਹੀ ਹਾਂ ਕਿਉਂਕਿ ਜਦੋਂ ਮੈਂ ਆਪਣੇ ਆਪ ਨੂੰ ਇਸ ਚੀਜ਼ 'ਚੋਂ ਬਾਹਰ ਕੱਢਿਆ ਨਾ, ਤਾਂ ਮੈਨੂੰ ਲੱਗਿਆ ਵੀ ਵਾਕਿਆ ਹੀ ਇਹ ਐਡੀ ਵੱਡੀ ਲਾਹਨਤ ਸੀ ਇੱਕ, ਜਿਹੜੀ ਮੈਂ ਆਪਦੇ ਆਪ ਨਾਲ ਚੁੰਬੇੜੀ ਹੋਈ ਸੀ। ਤੇ ਇਹ ਤੁਸੀਂ ਕਦੇ ਵੀ ਕਿਸੇ ਚੀਜ਼ ਬਾਰੇ ਇੱਦਾਂ ਨਹੀਂ ਸੋਚਣਾ। ਆਪਦੇ ਆਲੇ ਦੁਆਲੇ ਸੋਹਣੀਆਂ ਚੀਜ਼ਾਂ ਨੂੰ, ਪੋਜ਼ੀਟਿਵ ਚੀਜ਼ਾਂ ਨੂੰ ਆਪਦੇ ਨੇੜੇ ਰੱਖਣਾ।
ਆਪਣੇ ਸਾਰਿਆਂ ਦੀ ਜ਼ਿੰਦਗੀ 'ਚ ਨਾ ਇੰਨੇ ਕੰਮ ਹੁੰਦੇ, ਚਾਹੇ ਛੋਟਾ ਬੱਚਾ ਜਿਹੜਾ 10 ਕੁ ਸਾਲ ਦਾ ਬੱਚਾ ਵੀ ਹੈ ਨਾ ਜਿਹੜਾ, ਉਹਨੂੰ ਪਤਾ ਕਿ ਮੈਂ ਆਪਦੇ ਬੈਗ ਦੇ ਵਿੱਚ ਚੀਜ਼ਾਂ ਸਵਾਰ ਕੇ ਰੱਖਣੀਆਂ, ਜਿਲਦਾਂ ਚੜਾਉਣ ਵਾਲੀਆਂ ਕਾਪੀਆਂ 'ਤੇ। ਅਸੀਂ ਤਾਂ ਐਂ ਕਰਦੇ ਹੁੰਦੇ ਸੀਗੇ, ਅੱਜ ਕੱਲ੍ਹ ਦੇ ਬੱਚਿਆਂ ਦਾ ਤਾਂ ਪਤਾ ਨਹੀਂ ਕੀ ਸਿਸਟਮ ਹੈ, ਪਰ ਜਦੋਂ ਅਸੀਂ ਸੀਗੇ ਨਾ ਛੋਟੇ, ਉਦੋਂ ਐਂ ਹੁੰਦਾ ਸੀ ਛੁੱਟੀ ਵਾਲੇ ਦਿਨ ਆਪਦਾ ਬੈਗ ਜਿਹਾ ਖਿਲਾਰ ਕੇ ਬੈਠ ਜਾਣਾ, ਉਹਦੇ 'ਚੋਂ ਜਿਹੜੀ ਕੋਈ ਜਿਲਤ ਫਟ ਗਈ ਆ ਕਾਪੀ 'ਤੇ ਨਵੀਂ ਜਿਲਤ ਚੜਾਉਣੀ, ਉਹਦੇ 'ਤੇ ਕਵਰ ਚੜਾ ਕੇ ਕਿਤਾਬਾਂ 'ਤੇ ਜੋ ਵੀ ਪੈਨਸਲਾਂ ਪੁੰਸਲਾਂ ਸ਼ਾਰਪ ਕਰਨ ਵਾਲੀਆਂ, ਮਤਲਬ ਉਹ ਸਾਰਾ ਕੰਮ ਲੱਗੇ ਰਹਿਣਾ। ਅਤੇ ਅੱਜ ਵੀ ਜੇ ਅਸੀਂ ਮਨੁੱਖ ਵੱਡਾ ਹੋ ਗਿਆ, ਪਰ ਜਿਹੜੀ ਮਨੁੱਖ ਦੀ ਸੋਚ ਹੈ ਨਾ ਉਹ ਹੁਣ ਨਿੱਘਰਨ ਲੱਗ ਪਈ ਬਹੁਤ ਜ਼ਿਆਦਾ ਕਰਕੇ। ਜਿਹੜੇ ਤਾਂ ਵਧੀਆ ਤਰੀਕੇ ਆਪਦਾ ਚੱਲ ਰਹੇ ਉਹਨਾਂ ਨੂੰ ਤਾਂ ਅਸੀਂ ਫੋਲੋ ਕਰਦੇ ਹਾਂ, ਜਿਨ੍ਹਾਂ ਤੋਂ ਅਸੀਂ ਸਿੱਖਦੇ ਹਾਂ, ਸਾਡੇ ਰੋਲ ਮਾਡਲ ਨੇ। ਪਰ ਜ਼ਿਆਦਾਤਰ ਜਿਹੜੇ ਲੋਕ ਓਵਰਥਿੰਕ ਕਰਦੇ ਆ, ਨੈਗੇਟਿਵ ਚੀਜ਼ਾਂ ਵੱਲ ਹੀ ਜਾਈ ਜਾਂਦੇ ਆ, ਉਹ ਉਹਨਾਂ ਵਾਸਤੇ ਇਹ ਅੱਜ ਦਾ ਜਿਹੜੀ ਮੈਂ ਗੱਲਬਾਤ ਕਰ ਰਹੀ ਹਾਂ ਵੀ ਨਹੀਂ, ਇਹ ਬਹੁਤ ਭੈੜੀ ਬਿਮਾਰੀ ਆ, ਇਹ ਤੁਹਾਨੂੰ ਜਮਾਂ ਹੀ ਨਹੀਂ ਕੁਛ ਕਰਨ ਦੇਊਗੀ, ਅੱਗੇ ਨਹੀਂ ਵਧਣ ਦੇਊਗੀ, ਇਹਦੇ 'ਤੇ ਗੌਰ ਕਰਿਆ ਕਰੋ। ਅਤੇ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ ਜੇ ਅਸੀਂ ਸੋਚਣ ਲੱਗੀਏ ਵੀ ਫਲਾਨੇ ਨੇ ਮੈਨੂੰ ਆਹ ਗੱਲ ਕਹੀ ਸੀਗੀ ਅਤੇ ਉਹਦਾ ਕੀ ਮਤਲਬ ਸੀਗਾ, ਉਹਨੇ ਉੱਥੇ ਰਾਹ ਜਾਂਦਿਆਂ ਨਾ ਇੱਕ ਮੈਨੂੰ ਐ ਇੱਦਾਂ ਚੁੱਭਵੀਂ ਜਿਹੀ ਗੱਲ ਕਹਿ ਤੀ, ਅਤੇ ਫਿਰ ਮੈਂ ਹੁਣ ਆਪਦੇ ਆਪ ਨੂੰ ਉਵੇਂ ਸੋਚਣਾ ਸ਼ੁਰੂ ਕਰਤਾ ਵੀ ਕੋਈ ਨਹੀਂ, ਫਿਰ ਕੋਈ ਮੌਕਾ ਮੈਂ ਵੀ ਤਲਾਸ਼ੂੰ, ਫਿਰ ਮੈਂ ਤੈਨੂੰ ਉਹਦਾ ਤੈਨੂੰ ਦੇਊਂ ਰਿਪਲਾਈ, ਹੈ ਨਾ। ਅਤੇ ਉਹਦੇ ਨਾਲ ਕੀ ਆਪਦਾ ਆਪਾਂ ਕੀ ਕਰਿਆ, ਆਪਦੇ ਆਪਦੇ ਆਪਾਂ 100 ਕੰਮ ਜਿਹੜੇ ਆਪਾਂ ਉਦੋਂ ਵਧੀਆ ਉਸਾਰੂ ਕਰ ਸਕਦੇ ਸੀ, ਉਹਦਾ ਅਸੀਂ ਪਿੱਛੇ ਪਾਤੇ ਅਤੇ ਅਸੀਂ ਉਸ ਇੱਕ ਚੀਜ਼ ਵੱਲ ਨੂੰ ਤੁਰ ਪਏ ਹਾਂ ਵੀ ਇਹਦਾ ਆਪਾਂ ਜਵਾਬ ਦੇਣਾ। ਅਤੇ ਤੁਸੀਂ ਆਪ ਸੋਚਿਓ ਵੀ ਕਦੇ ਤੁਸੀਂ ਇੱਦਾਂ ਕਰਦੇ ਹੋ ਜਾਂ ਤੁਸੀਂ ਕਿਸੇ ਦੀ ਕਹੀ ਗੱਲ ਨੂੰ, ਕੋਈ ਸ਼ਰੀਕ ਤਾਨਾ ਮਾਰ ਗਿਆ। ਅੱਜ ਕੱਲ੍ਹ ਸਾਡੇ ਤਾਂ ਜ਼ਿਆਦਾਤਰ ਸਾਨੂੰ ਸ਼ਰੀਕਾਂ ਦੇ ਤਾਨੇ ਦਾ ਬਾਹਲਾ ਫਿਕਰ ਰਹਿੰਦਾ। ਕੋਈ ਕਹਿ ਜਾਂਦਾ, ਹੁਣ ਸ਼ਰੀਕ ਤਾਂ ਕਹਿੰਦੇ ਨਹੀਂ ਹੁੰਦੇ ਆਪਣੇ, ਕਹਿੰਦੀਆਂ ਹੁੰਦੀਆਂ ਸੀ ਬਜ਼ੁਰਗ ਵੀ ਸ਼ਰੀਕ ਤਾਂ ਮਿੱਟੀ ਦਾ ਮਾਣ ਨਹੀਂ ਹੁੰਦਾ, ਜਿਹੜਾ ਅਸਲੀ ਸ਼ਰੀਕ ਆ ਉਹਨਾਂ ਨੇ ਇੱਦਾਂ ਦੀਆਂ ਗੱਲਾਂ ਕਰਨੀਆਂ ਹੀ ਹੁੰਦੀਆਂ। ਕਿਸੇ ਵੀ ਫੀਲਡ 'ਚ ਤੁਹਾਡੇ ਸ਼ਰੀਕ ਬੈਠੇ ਹੀ ਹੁੰਦੇ ਆ, ਤੁਹਾਡੇ ਕੰਮ 'ਤੇ ਤੁਸੀਂ ਜੋਬ 'ਤੇ ਚਲੇ ਜਾਓ, ਤੁਹਾਡੇ ਬਰਾਬਰ ਦਾ ਕੋਈ ਇੰਪਲਾਈ ਹੈ, ਉਹ ਵੀ ਇੱਕ ਤਰ੍ਹਾਂ ਨਾਲ ਸ਼ਰੀਕ ਹੀ ਹੈ। ਅਤੇ ਪਰ ਕਿਸੇ ਵੀ ਦੀ ਕਹੀ ਨੂੰ ਤੁਸੀਂ ਆਪਦੇ ਦਿਲ 'ਤੇ ਨਹੀਂ ਲਾਉਣਾ, ਆਪਦੇ ਅੰਦਰ ਉਹਨੂੰ ਨੈਗੇਟਿਵ ਰੂਪ 'ਚ ਉਹਨੂੰ ਪਨਾਹ ਨਹੀਂ ਦੇਣੀ। ਜੇ ਤੁਹਾਨੂੰ ਕੋਈ ਤਾਨਾ ਮਾਰਦਾ ਤਾਂ ਆਪਦੇ ਕੰਮਾਂ ਨਾਲ ਉਹਨੂੰ ਜਵਾਬ ਦਿਓ। ਜੇ ਕਿਸੇ ਨੇ ਤੁਹਾਡੀ ਕਿਸੇ ਕਮਜ਼ੋਰੀ ਦੀ ਗੱਲ ਕਰਤੀ ਤਾਂ ਉਹਨੂੰ ਉਹਦੇ ਨਾਲ ਬਹਿਸਣ ਦੀ ਬਜਾਏ ਉਹਨੂੰ ਇਗਨੋਰ ਕਰੋ, ਉਹਦੇ ਬਾਰੇ ਸੋਚਣਾ ਛੱਡ ਕੇ ਆਪਦੇ ਕੰਮ ਵੱਲ ਜੁਟ ਜਾਓ, ਉਸ ਤੋਂ ਬੈਟਰ ਰਿਜ਼ਲਟ ਦਿਓ। ਅਤੇ ਇਹ ਸਾਰੀਆਂ ਚੀਜ਼ਾਂ ਸਾਡੇ ਲਈ, ਸਾਡੀ ਜ਼ਿੰਦਗੀ ਲਈ ਬਹੁਤ ਜ਼ਰੂਰੀ ਆ। ਅਤੇ ਮੈਂ ਤਾਂ ਬਹੁਤ ਔਖਾ ਇਸ 'ਚੋਂ ਨਿਕਲੀ ਹਾਂ। ਮੈਂ ਓਵਰਥਿੰਕ ਕਰ ਕਰਕੇ ਕਰ ਕਰਕੇ ਮੈਨੂੰ ਲੱਗਦਾ ਸੀ ਵੀ ਨਹੀਂ, ਮੈਨੂੰ ਕੁਛ ਨਹੀਂ ਹਾਸਲ ਹੋਇਆ, ਸਗੋਂ ਆਪਦੇ ਆਪ ਨੂੰ ਨਾ ਤੁਸੀਂ ਬਿਮਾਰ ਕਰ ਲੈਂਦੇ ਹੋ।
ਤੇ ਆਪਾਂ ਇਹਦੇ ਚੋਂ ਇਹ ਵੀ ਇੱਕ ਐਡੀ ਜਿੰਨੀਆਂ ਹੋਰ 100 ਬਿਮਾਰੀਆਂ ਨਾ, ਆਪਣੀ ਲੱਤ ਦੁਖਦੀ ਆ, ਬਾਂਹ ਦੁਖਦੀ ਆ, ਸਿਰ ਦੁਖਦਾ, ਮੋਢਾ ਦੁਖਦਾ, ਆਪਾਂ ਦਵਾਈ ਲੈਂਦੇ ਹਾਂ। ਇਹ ਓਵਰਥਿੰਕ ਤਾਂ ਇਹਨਾਂ ਸਾਰੀਆਂ ਬਿਮਾਰੀਆਂ ਨਾਲੋਂ ਉਤਾਂਹ ਦੀ ਬਿਮਾਰੀ ਆ ਤੇ ਇਹਦਾ ਇਲਾਜ ਸਾਡੇ ਆਪਦੇ ਹੀ ਅੰਦਰ ਪਿਆ ਤੇ ਅਸੀਂ ਉਹਨੂੰ ਕਹਿਣਾ ਵੀ ਇਹਨੂੰ ਸੁੱਟੋ ਪਰੇ। ਜਿਵੇਂ ਮੈਂ ਅੱਗੇ ਹਰ ਵੀਡੀਓ 'ਚ ਦੱਸਦੀ ਹੁੰਦੀ ਹਾਂ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਇਹੋ ਜਿਹੀ ਚੀਜ਼ ਨੂੰ ਤਾਂ ਆਪਦੇ ਨੇੜੇ ਹੀ ਨਹੀਂ ਆਉਣ ਦੇਣਾ। ਇੱਕ ਦਿਨ ਮੈਂ ਕਿਸੇ ਦੀ ਇੰਟਰਵਿਊ ਸੁਣ ਰਹੀ ਸੀਗੀ, ਉਹ ਇੱਦਾਂ ਹੀ ਗੱਲਾਂ ਕਰਦੇ ਸੀਗੇ, ਇਸੇ ਤਾਂ ਫਿਰ ਮੈਨੂੰ ਲੱਗਿਆ ਵੀ ਆਹ ਗੱਲ ਮੈਂ ਤੁਹਾਨੂੰ ਦੱਸ ਰਹੀ ਹਾਂ। ਉਹ ਕਹਿੰਦਾ ਵੀ ਕੋਈ ਬੰਦਾ ਉੱਥੇ ਚਲਾ ਗਿਆ ਕਿਸੇ ਚੋਟੀ 'ਤੇ, ਉਹਨੇ ਮਤਲਬ ਪਹਾੜਾਂ 'ਚ ਲੇਹ ਲਦਾਖ ਵੱਲ ਵੀ ਉਹ ਚਲੇ ਗਏ, ਤੇ ਦੂਜੇ ਨੇ ਪੁੱਛਿਆ ਵੀ ਉਹ ਐਂ ਕਿਵੇਂ ਚਲੇ ਗਏ, ਸੱਚੀਂ ਚਲੇ ਗਏ? ਵੀ ਕੋਈ ਸਧਾਰਨ ਬੰਦਾ ਆਮ, ਉਹਨੇ ਆਪਦਾ ਸਫ਼ਰ ਸ਼ੁਰੂ ਕੀਤਾ ਤੇ ਉਹਨੂੰ ਦੂਜਾ ਉਹਨੂੰ ਕਹਿੰਦਾ ਵੀ ਉਹ ਆਪਦੀਆਂ ਲੱਤਾਂ ਨਾਲ ਝੂਠ ਜਿਹਾ ਬੋਲ ਕੇ ਚਲੇ ਗਏ। ਤੇ ਇਹ ਕਿੰਨੀ ਸੋਹਣੀ ਗੱਲ ਸੀਗੀ ਵੀ ਕਈ ਚੀਜ਼ਾਂ ਨਾ ਤੁਸੀਂ ਆਪਦੇ ਆਪ ਤੋਂ ਪਾਸੇ ਕਰ ਦਿਆ ਕਰੋ ਇਹੋ ਜਿਹੀਆਂ ਨੂੰ, ਉਹਨਾਂ ਗੱਲਾਂ ਨੂੰ ਝੂਠ ਜਿਹਾ ਬੋਲ ਕੇ ਵੀ ਤੂੰ ਮੈਨੂੰ ਤੰਗ ਕਰ ਰਿਹਾ, ਮੇਰੀ ਕੋਈ ਸੋਚ ਹੈ ਪੁਰਾਣੀ, ਕਿਸੇ ਦੀ ਕਹੀ ਗੱਲ ਮੈਨੂੰ ਤੰਗ ਕਰ ਰਹੀ ਹੈ, ਵੀ ਤੂੰ ਮੈਨੂੰ ਤੰਗ ਕਰ ਰਹੀ ਹੈ, ਲੈ ਇਹਨੂੰ ਮੈਂ ਤੈਨੂੰ ਪਾਸੇ ਰੱਖਾਂ, ਮੈਂ ਕਿਸੇ ਹੋਰ ਕੰਮ ਲੱਗਾ। ਤੇ ਇਹਦੇ ਵੱਲ ਧਿਆਨ ਦਿਓ ਤੇ ਇਹ ਵੀ ਬੜੀ ਸੋਹਣੀ ਗੱਲ ਹੈ। ਸਤਿ ਸ਼੍ਰੀ ਅਕਾਲ।